ਹੋ ਟਾਈਮ ਭਾਵੇਂ ਲੱਗਾ ਪਰ ਤਰਲੇ ਨਹੀਂ ਪਾਏ, ਜਿੱਥੋਂ ਤੱਕ ਆਏ ਬੀਬਾ ਮਰਜ਼ੀ ਨਾ ਆਏ। ਬੜਾ ਕੁਝ ਬਿੱਲੋ ਅਸੀਂ ਸਹਿ ਕੇ ਤੁਰੇ, ਹਿੱਕ ਤੇ ਕੋ ਮੂੰਹ ਤੇ ਨਾ ਬੋਲੇ। ਹੁਣ ਗੱਲਾਂ ਹੁਣ ਪਿੱਠ ਤੇ ਨਹੀਂ, ਗੱਲਾਂ ਹੁਣ ਪਿੱਠ ਤੇ ਨਹੀਂ, ਚੇਤਿਆਂ 'ਚ ਪਈਆਂ। ਉਂਗਲਾਂ ਤੇ ਯਾਦ ਮੈਨੂੰ ਕੀ ਕੀ ਨੇ ਕਹੀਆਂ। ਜ਼ੋਰ ਲਾਇਆ ਬੜਿਆਂ ਨੇ ਮਿੱਤਰਾਂ ਨੂੰ ਡੋਬਣੇ ਨੂੰ, ਰੱਬ ਤੋਂ ਬਗੈਰ ਕੋਈ ਡੁਬੋ ਨਹੀਂ ਸਕਦਾ। ਹੱਥਾਂ ਵਿੱਚੋਂ ਖੋਹ ਲਵੇ ਕੋਈ 100 ਵਾਰੀ ਖੋਹ ਲਵੇ ਨੀ, ਲੇਖਾਂ ਦੀ ਲਿਖੀ ਨੂੰ ਕੋਈ ਖੋਹ ਨਹੀਂ ਸਕਦਾ। ਹੱਥਾਂ ਵਿੱਚੋਂ ਖੋਹ ਲਵੇ ਕੋਈ।
ਟੈਰੇਸਿਸ, ਆਸਟਨ ਹਾਈਟਸ, ਮਿਲਾਰਡਵਿਲ ਅਤੇ ਬਰਕੁਇਟਲਮ ਸਮੇਤ ਕੋਕੁਇਟਲਮ ਦੇ ਪੱਛਮੀ ਅਤੇ ਦੱਖਣੀ ਇਲਾਕੇ ਜ਼ਿਆਦਾ ਪ੍ਰਭਾਵਿਤ ਹੋਏ ਸਨ।
ਪਾਟਿਆ ਤਾਂ ਤੇਰਾ ਠੀਕ ਕਰ ਦੇਣਾ, ਫਿਰ ਪਾੜ ਕੇ ਜਦ ਬਾਂਹ ਪੈਣੀ ਆ। ਪਹਿਲਾਂ ਜਿਹੜਾ ਕੰਮ ਕਰਨੇ।